ਆਪਣੀ ਫਰਮ ਦਾ ਕੀ ਨਾਮ ਜੀ?
ਸਿੰਗਲਾ trading company.
ਖਰੀਦ ਸਰਕਾਰ ਵੱਲੋਂ 1 ਤਰੀਕ ਨੂੰ ਸ਼ੁਰੂ ਕਰਨ ਦੀ ਗੱਲ ਕੀਤੀ ਗਈ ਸੀ, ਕਿੱਦਾਂ ਦੀ ਅਰੇਂਜਮੈਂਟ, ਕੀ ਕਹੋਗੇ ਤੁਸੀਂ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ। ਸਰਕਾਰ ਹੈ ਜਿਹੜੀ ਕਣਕ ਹੈ ਇਹ 15-20 ਦਿਨਾਂ ਨੂੰ ਆਊਗੀ। ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਠੰਡਾ ਹੋਇਆ ਹੋਇਆ ਹਜੇ, ਫਸਲ ਇਹ ਪੱਕੀ ਨਹੀਂ ਗੀ। 15 ਤੋਂ 20 ਤਰੀਕ ਤੋਂ ਮੇਰੇ ਖਿਆਲ 'ਚ ਮੰਡੀ ਦੇ ਵਿੱਚ ਆਮਦਨ ਸ਼ੁਰੂ ਹੋ ਜੂਗੀ ਆਪਣੀ। ਹਾਂਜੀ, ਤੇ ਸਰਕਾਰ ਦੇ ਜਿਹੜੇ ਪ੍ਰਬੰਧ ਆ ਉਹ ਬਹੁਤ ਵਧੀਆ ਕੀਤੇ ਹੋਏ ਆ। ਆੜ੍ਹਤੀਏ ਨੇ ਵੀ ਆਪਦੀ ਤਿਆਰੀ ਪੂਰੀ ਖਿੱਚੀ ਵੀ ਹੈ ਜੀ, ਬਹੁਤ ਵਧੀਆ। ਹੋਰ ਹੈ ਜੀ, ਅਦਾਨੀ 'ਚ ਐਤਕੀਂ ਸਰਕਾਰ ਨੇ ਕਣਕ ਲੈਣ ਬਾਰੇ ਸੋਚਿਆ, ਜਿਹੜੀ ਅੱਗੇ ਵੀ ਜਾਂਦੀ ਸੀ, ਜਿਹੜੀ ਅੱਗੇ ਜਾਂਦੀ ਸੀ ਆੜ੍ਹਤੀਏ ਦੇ ਥਰੂ, ਐਤਕੀਂ ਆੜ੍ਹਤੀਏ ਅਦਾਨੀ ਦਾ ਬਾਈਕਾਟ ਕਰਨਗੇ। ਕਾਰਨ ਕਿਉਂਕਿ ਸਾਡੀ ਅੱਧੀ ਆੜ੍ਹਤ ਆਈ ਹੈ, ਅੱਧੀ ਹਜੇ ਤੱਕ ਆਈ ਨਹੀਂ ਗੀ। ਸਰਕਾਰ ਨੇ ਵਾਅਦਾ ਕੀਤਾ ਸੀਗਾ 31 ਤਰੀਕ ਤੱਕ ਤੁਹਾਨੂੰ ਆੜ੍ਹਤ ਦਿੱਤੀ ਜਾਊਗੀ, ਪਰ ਹਜੇ ਤੱਕ ਆੜ੍ਹਤ ਨਹੀਂ ਸਾਨੂੰ ਮਿਲੀ ਤੇ ਇਸ ਵਾਰੀ ਅਸੀਂ ਅਦਾਨੀ ਦਾ ਪੂਰਾ ਬਾਈਕਾਟ ਕਰਾਂਗੇ ਜੀ। ਕੱਲ੍ਹ ਦੀ ਸਾਡੀ ਹੜਤਾਲ ਵੀ ਰੱਖੀ ਗਈ ਹੈ ਜੀ। 3 ਤੇ 4 ਤਰੀਕ ਨੂੰ ਮੰਡੀਆਂ ਬੰਦ ਰਹਿਣਗੀਆਂ ਮੋਗਾ ਦੀਆਂ ਤੇ ਆਸੇ-ਪਾਸੇ ਦੀਆਂ ਮੰਡੀਆਂ ਸਾਰੀਆਂ ਬੰਦ ਰਹਿਣਗੀਆਂ, ਜਿਹਦੇ ਵਿੱਚ ਕੱਲ੍ਹ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਆ ਰਹੇ ਆ, ਸਾਰੀਆਂ ਕਿਸਾਨ ਜਥੇਬੰਦੀਆਂ ਆ ਰਹੀਆਂ ਮੋਗੇ ਦੇ ਵਿੱਚ। ਇਕੱਠੇ ਹੋ ਕੇ FCI ਦੇ ਦਫ਼ਤਰ, DM ਦਫ਼ਤਰ ਦੇ ਮੂਹਰੇ ਜਾਵਾਂਗੇ। ਉੱਥੇ ਅਸੀਂ ਆਪ ਮੁਜ਼ਾਹਰਾ ਕਰਾਂਗੇ ਕਿ ਸਾਨੂੰ ਸਾਡੀ ਬਣਦੀ ਦਾਮੀ ਦਿੱਤੀ ਜਾਵੇ।
ਅਪ੍ਰੈਲ ਤੋਂ ਕਣਕ ਦੀ ਖਰੀਦ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ ਤੇ ਕਿੱਦਾਂ ਦੇ ਅਰੇਂਜਮੈਂਟ ਨੇ ਔਰ ਮੰਡੀਆਂ ਵੱਲੋਂ ਇੱਥੇ?
ਦੇਖੋ ਜੀ, ਹਰ ਸਾਲ ਹੀ 1 ਅਪ੍ਰੈਲ ਤੋਂ ਜਿਹੜੀ ਹੈ ਖਰੀਦ ਚਾਲੂ ਹੁੰਦੀ ਸਰਕਾਰ ਵੱਲੋਂ ਔਰ ਇਸ ਸਾਲ ਵੀ ਉਸੇ ਤਰ੍ਹਾਂ ਹੀ ਸਰਕਾਰ ਨੇ 1 ਅਪ੍ਰੈਲ ਤੋਂ ਡਿਕਲੇਅਰ ਕਰਤਾ ਹੈ ਕਿ ਖਰੀਦ ਚਾਲੂ ਹੈ। ਲੇਕਿਨ ਜੋ ਬੇਮੌਸਮੀ ਥੋੜ੍ਹੀ ਜਿਹੀ ਬਾਰਿਸ਼ ਹੋਈ ਹੈ ਔਰ ਕੁਝ ਟਾਈਮ ਹਲੇ ਵੀ ਕਣਕ ਲੈਂਦੀ ਹੈ, ਸੋ ਸਾਡਾ ਅੰਦਾਜ਼ਾ ਹੈ ਵੀ 15 ਜਾਂ 20 ਅਪ੍ਰੈਲ ਤੋਂ ਪਹਿਲਾਂ ਕਣਕ ਨਹੀਂ ਆਏਗੀ। ਔਰ ਬਾਕੀ ਜਿੱਥੋਂ ਤੱਕ ਗੱਲ ਰਹੀ ਇੰਤਜ਼ਾਮਾਂ ਦੀ, ਤੇ ਲੋਕਲ ਸਾਡੇ ਜਿਹੜੇ ਮਾਰਕੀਟ ਕਮੇਟੀਆਂ ਦੇ ਇੰਤਜ਼ਾਮ ਹੈ ਉਹ ਠੀਕ ਹੈ ਜੀ ਫਿਲਹਾਲ, ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੈ ਤੇ ਉਹਨੂੰ ਉਹ ਦੂਰ ਕਰ ਰਹੇ ਨੇ। ਤੇ ਹਜੇ ਜਿਹੜੇ ਆੜ੍ਹਤੀਆਂ ਵੱਲੋਂ ਹੈ, ਜੋ ਹਦਾਇਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਸਾਡੇ ਆੜ੍ਹਤੀਆਂ ਨੇ ਵੀ ਇੰਤਜ਼ਾਮ ਕਰ ਲਏ ਹੋਏ ਹੈ, ਕੋਈ ਤਰਪਾਲਾਂ ਦੇ, ਕੋਈ ਪੱਖਿਆਂ ਦੇ ਜਾਂ ਕੋਈ ਵੀ ਜਿਹੜੇ ਲੋੜੀਂਦੇ ਇੰਤਜ਼ਾਮ ਹੈ ਉਹ ਸਾਰੇ ਮੁਕੰਮਲ ਹੈਗੇ।
ਅਦਾਨੀ ਦੀ ਐਤਕੀ ਹੈਗਾ ਸਰਕਾਰ ਵੱਲੋਂ ਹੈਗਾ ਵੀ ਅਦਾਨੀ ਦੇ ਉੱਤੇ ਸਿੱਧੀ ਕਣਕ ਲੈ ਕੇ ਜਾਊ, ਉਹਦੇ ਵਿੱਚ?
ਅਦਾਨੀ ਦਾ ਜਿਵੇਂ ਪਿਛਲੇ ਸਾਲ ਦਾ ਵੀ ਤੁਹਾਨੂੰ ਪਤਾ ਹੈ ਕਿ ਵੀ ਆੜਤ ਸਾਨੂੰ ਦਿੱਤੀ ਨਹੀਂ ਹੈਗੀ ਅਦਾਨੀ ਵਾਲਿਆਂ ਨੇ, ਔਰ FCI ਨੇ ਜਿਹੜੀ ਹੈਗੀ ਆੜਤ ਦੇਣ ਤੋਂ ਜਦੋਂ ਆਨਾਕਾਨੀ ਕੀਤੀ, ਸਾਡਾ ਬਹੁਤ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਔਰ ਪੰਜਾਬ ਲੈਵਲ ਦੀ ਇੱਕ ਬਹੁਤ ਬੜੀ ਮੀਟਿੰਗ ਮੋਗੇ 'ਚ ਹੋਈ ਸੀਗੀ, ਇਜਲਾਸ ਹੋਇਆ ਸੀਗਾ, ਜਿਹਦੇ 'ਚ ਸਾਡੇ ਪ੍ਰਧਾਨ ਪੰਜਾਬ ਦੇ ਵਿਜੇ ਕਾਲੜਾ ਜੀ, ਉਹਨਾਂ ਨੇ ਦੱਸਿਆ ਸੀਗਾ ਵੀ ਜੇ ਨਹੀਂ ਕੀਤਾ ਗਿਆ ਤੇ ਅਸੀਂ ਪੰਜਾਬ ਭਰ ਦੇ ਆੜ੍ਹਤੀਏ ਜਿਹੜੇ ਐਜੀਟੇਸ਼ਨ ਕਰਾਂਗੇ ਆਉਣ ਵਾਲੇ ਸੀਜ਼ਨ 'ਚ। ਤੇ ਸਰਕਾਰ ਨੇ, FCI ਨੇ, ਸੈਂਟਰ ਗਵਰਨਮੈਂਟ ਨੇ ਉਸ ਤੋਂ ਬਾਅਦ ਅੱਧੀ ਆੜ੍ਹਤ ਸਾਨੂੰ ਇਸ਼ੂ ਕਰਤੀ, ਲੇਕਿਨ ਅੱਧੀ ਆੜ੍ਹਤ ਸਾਡੀ ਅੱਜ ਵੀ ਪੈਂਡਿੰਗ ਹੈ। ਔਰ ਅਸੀਂ ਕੱਲ ਜਿਹੜੀ 1 ਤਰੀਕ ਨੂੰ ਅਸੀਂ ਸਾਰਿਆਂ ਨੇ ਡਿਸੀਜਨ ਲਿਆ, ਜਦ ਕਿਸਾਨ ਜਥੇਬੰਦੀਆਂ ਦੇ ਆਗੂ ਸਾਰੇ ਮੌਜੂਦ ਸੀ ਔਰ ਸਾਡੇ ਜ਼ਿਲ੍ਹੇ ਦੀਆਂ ਮੰਡੀਆਂ ਦੇ ਪ੍ਰਧਾਨ ਸਾਰੇ ਮੌਜੂਦ ਸੀ, ਅਸੀਂ ਸਾਰਿਆਂ ਨੇ ਡਿਸੀਜਨ ਲਿਆ ਵੀ 3 ਤੇ 4 ਅਪ੍ਰੈਲ ਨੂੰ ਅਸੀਂ DM FCI ਦਾ ਘਿਰਾਵ ਕਰਾਂਗੇ, ਔਰ ਉਸ ਤੋਂ ਬਾਅਦ ਵੀ ਜੇ 11 ਤਰੀਕ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਅਸੀਂ ਅਣਮਿੱਥੇ ਸਮੇਂ ਵਾਸਤੇ ਅਸੀਂ ਸਾਈਲੋ ਦੇ ਮੂਹਰੇ ਧਰਨਾ ਦੇਵਾਂਗੇ। ਔਰ ਅਸੀਂ ਇਹ ਵੀ ਗੱਲ ਨਾਲ ਕਹਿੰਦੇ ਆ ਵੀ ਜੇ ਸਾਡੀ ਦਾਮੀ, ਸਾਡੇ ਨਾਲ ਧੱਕਾ ਕੀਤਾ ਗਿਆ ਔਰ ਸਾਡੀ ਦਾਮੀ ਨਹੀਂ ਦਿੱਤੀ ਗਈ, ਅਸੀਂ ਸਾਈਲੋ ਦੇ ਅੰਦਰ ਇੱਕ ਦਾਣਾ ਵੀ ਕਣਕ ਦਾ ਨਹੀਂ ਜਾਣ।
ਲਲਿਤ ਗੋਇਲ ਜੀ।
ਲਲਿਤ ਜੀ, ਖਰੀਦ ਸ਼ੁਰੂ ਹੋਣੀ ਸੀ 1 ਤਰੀਕ ਤੋਂ ਮੰਡੀਆਂ ਦੇ ਵਿੱਚ।
ਨਹੀਂ, ਹਜੇ ਕੋਈ ਗੌਰਮੈਂਟ ਦੇ ਵਿੱਚ ਕੋਈ ਪਰਚੇਜ ਨਹੀਂ ਸ਼ੁਰੂ ਹੈਗੀ ਹੈ ਜੀ। ਹਜੇ ਤਾਂ ਪੁਰਾਣੀਆਂ ਕਣਕਾਂ ਆ ਰਹੀਆਂ, ਉਹ ਪ੍ਰਾਈਵੇਟ ਪਰਚੇਜ ਕਰ ਰਿਹਾ, ਜਿਹੜੀ 24 2450 ਮਾਲ ਵਿਕ ਰਿਹਾ ਜੀ।
ਤੇ ਮੰਡੀਆਂ ਦੇ ਵਿੱਚ ਅਰੇਂਜਮੈਂਟ ਦੀ ਗੱਲ ਕੀਤੀ ਜਾਵੇ?
ਅਰੇਂਜਮੈਂਟ ਠੀਕ ਚੱਲਦੇ ਹੁੰਦੇ ਆ ਜੀ, ਜਦੋਂ ਸੀਜ਼ਨ ਚੱਲਦਾ ਵਾ ਕੋਈ ਦਿੱਕਤ ਨਹੀਂ ਆਉਂਦੀ।
ਤੇ ਹੁਣ ਐਤਕੀ ਦਾ ਕੀ ਰੇਟ ਰੂਟ ਕੀ ਕੱਢਿਆ ਸਰਕਾਰ ਨੇ?
2275 ਰੁਪਏ ਰੇਟ ਆ ਜੀ ਨਵੀਂ ਕਣਕ ਦਾ।
ਤੇ ਕਦੋਂ ਤੱਕ ਆਉਣ ਦੀ ਉਮੀਦ ਹੈ ਜੀ ਆਮ ਮੰਡੀ 'ਚ ਕਣਕ?
ਇਹ 13 ਅਪ੍ਰੈਲ ਤੋਂ ਬਾਅਦ ਹੀ ਸ਼ੁਰੂ ਹੋਏਗਾ ਜੀ।
ਹਲੇ ਜਿਹੜੀ ਆ ਮੰਡੀਆਂ 'ਚ ਇੱਕ ਦੋ ਢੇਰੀ,
ਹਜੇ ਮੋਇਸਚਰ, ਹਜੇ ਮੌਸਮ ਬਹੁਤ ਵਧੀਆ ਵਾ ਜੀ, ਮੋਇਸਚਰ ਹੋਣ ਕਰਕੇ ਹਜੇ ਕਣਕਾਂ ਲੇਟ ਪੱਕਣਗੀਆਂ, ਉਹਦੇ ਕਰਕੇ ਲੇਟ ਆ ਥੋੜ੍ਹੀ ਜਿਹੀ ਕਣਕ।
ਜਿਹੜੀ ਮੰਡੀ ਜਾ ਰਹੀ ਹੈ ਜੀ, ਇੱਕ ਦੋ ਢੇਰੀਆਂ ਪਈਆਂ ਹੈਗੀਆਂ।
ਇਹ ਪੁਰਾਣੀ ਕਣਕ ਹੈ ਜੀ। ਅਦਾਨੀ ਨੇ ਜਿਹੜੀ ਪਰਚੇਜ ਹੈ ਬਾਈਕਾਟ ਕੀਤਾ ਆੜ੍ਹਤੀ ਐਸੋਸੀਏਸ਼ਨ ਨੇ, ਪੂਰਾ ਫੁੱਲ ਦਾ ਫੁੱਲ ਬਾਈਕਾਟ ਆ, ਕਿਉਂਕਿ ਹਜੇ ਤੱਕ ਆੜ੍ਹਤੀਆਂ ਨੂੰ ਆਪਦੀ ਮਜ਼ਦੂਰੀ ਪਿਛਲੀ ਵੀ ਨਹੀਂ ਮਿਲੀ ਹੈਗੀ। ਇਹ ਗੌਰਮੈਂਟ ਨੂੰ ਪੂਰਾ ਸੋਚਣਾ ਚਾਹੀਦਾ ਵਾ, ਮਤਲਬ ਜੇ ਗੌਰਮੈਂਟ ਨੇ ਕੰਮ ਕਰਾਇਆ ਵਾ ਤੇ ਉਹਨਾਂ ਨੂੰ ਮਜ਼ਦੂਰੀ ਤਾਂ ਮਿਲਣੀ ਚਾਹੀਦੀ ਆੜ੍ਹਤੀਆਂ ਨੂੰ। ਨਵੇਂ ਸਿਰੇ ਜੋ ਵੀ ਗੱਲ ਹੈਗੀ ਉਹ ਅਗਲਾ ਪਹਿਲਾਂ ਦੱਸੇ ਸਾਨੂੰ ਵੀ ਅਸੀਂ ਆੜ੍ਹਤ ਨਹੀਂ ਦੇਣੀ, ਸਾਡਾ ਮਨ ਹੋਊਗਾ ਕੰਮ ਕਰਾਂਗੇ, ਨਹੀਂ ਮਨ ਹੋਊਗਾ ਅਸੀਂ ਨਹੀਂ ਕਰਾਂਗੇ। ਇਹ ਤਾਂ ਬਹੁਤ ਜ਼ਿਆਦਾ Government of India, Government of Punjab ਦਾ ਪੂਰਾ ਧੱਕਾ ਵਾ ਜੀ।
ਕਿੰਨਾ ਕੁ ਪਿਛਲਾ ਬਕਾਇਆ ਰਹਿੰਦਾ ਹੈਗਾ ਜੀ ਆੜ੍ਹਤੀਆਂ ਦਾ?
ਮੈਂ ਨੀਅਰ ਅਬਾਊਟ ਹਾਫ ਹੀ ਦਿੱਤਾ ਜੀ ਸਾਨੂੰ ਤਾਂ ਹਜੇ ਤੱਕ, ਮਤਲਬ ਜੇ 46 ਰੁਪਏ ਸਾਨੂੰ ਮਿਲਣੇ ਸੀਗੇ ਫਿਕਸ ਹੈ, ਉਹਦੇ ਵਿੱਚ 23 ਰੁਪਏ ਹੀ ਆਏ ਆ ਹਜੇ ਤੱਕ ਜੀ।
ਨਾਮ ਪ੍ਰਗਟ ਸਿੰਘ ਹੈ ਜੀ।
ਪ੍ਰਗਟ ਜੀ, ਕਿਹੜੇ ਪਿੰਡ ਤੋਂ ਆਏ ਹੋ?
ਲੌਂਗ ਦੇ ਦੁਆਰੇ।
ਹਾਂ, ਕਣਕ ਲੈ ਕੇ ਆਏ ਹੋ ਅੱਜ, ਕਿੱਦਾਂ?
ਅਸੀਂ ਪੁਰਾਣੀ ਕਣਕ ਲੈ ਕੇ ਆਏ ਹਾਂ ਤੇ ਨਵੀਂ ਕਣਕ ਅਜੇ 15-20 ਦਿਨ ਤੱਕ ਆਊਗੀ। ਠੀਕ ਆ, ਮੰਡੀਆਂ ਦੇ ਅਰੇਂਜਮੈਂਟ ਠੀਕ ਠਾਕ ਆ।
ਠੀਕ ਠਾਕ ਕਿੱਦਾਂ ਲੱਗਦਾ ਜੀ?
ਹਾਂਜੀ।
ਐਤਕੀ ਸਰਕਾਰ ਨੇ ਕਿਹਾ ਜਿਹੜਾ ਵੀ ਅਦਾਨੀ ਦੇ ਉੱਤੇ ਸਿੱਧਾ ਲੈ ਕੇ ਜਾਓ ਤੇ ਉਹ
ਇਹ ਜੀ ਆੜ੍ਹਤੀਆਂ ਨਾਲ ਕੰਪਰੋਮਾਈਜ਼ ਹੋਣਾ ਚਾਹੀਦਾ, ਅਦਾਨੀ 'ਚ ਆੜ੍ਹਤੀਆਂ ਨੂੰ ਮਿਲਣਾ ਚਾਹੀਦਾ ਵੀ ਵਧੀਆ ਸੀਗਾ, ਜ਼ਿਮੀਂਦਾਰ ਜਾਂਦਾ ਸੀਗਾ, ਕੁਛ ਸੌਖ ਸੀਗਾ ਤੇ ਉਹ ਹੱਲ ਹੋਣਾ ਚਾਹੀਦਾ ਜ਼ਰੂਰ।
ਅਰੇਂਜਮੈਂਟ ਦੀ ਕਿੱਦਾਂ ਦੀ ਲੱਗਦਾ ਹੈਗਾ ਤੁਹਾਨੂੰ?
ਹਾਂਜੀ, ਠੀਕ ਆ, ਹਾਲ ਦੀ ਘੜੀ ਤਾਂ ਲੱਗਦਾ। ਹਾਂਜੀ।
ਨਵੀਂ ਕਣਕ ਆਉਣ ਨੂੰ ਤਾਂ ਕਾਫੀ ਟਾਈਮ ਲੱਗੇਗਾ।
ਹਾਂਜੀ, 20 ਕੁ ਦਿਨ ਲੱਗ ਜਾਣੇ ਜੀ ਹਜੇ।
ਦੀਪ ਖਖਰਾਣਾ ਜੀ, ਕਿਰਤੀ ਕਿਸਾਨ ਯੂਨੀਅਨ।
ਕੱਲ੍ਹ ਦੀ ਕਣਕ ਖਰੀਦ ਸ਼ੁਰੂ ਹੋ ਰਹੀ ਹੈ 1 ਅਪ੍ਰੈਲ ਤੋਂ, ਤਾਂ ਕਿੱਦਾਂ ਦੇ ਅਰੇਂਜਮੈਂਟ ਹੈਗੇ ਨੇ ਮੰਡੀਆਂ 'ਚ ਔਰ ਕੀ ਸਟ੍ਰੈਟਜੀ ਬਣਾਈ ਹੈ ਸਰਕਾਰ ਨੇ?
ਹਜੇ ਤਾਂ ਦੇਖਣ ਨੂੰ ਤਾਂ ਮੰਡੀ ਦੇ ਹਿਸਾਬ ਨਾਲ ਤਾਂ ਠੀਕ ਠਾਕ ਹੀ ਲੱਗ ਰਿਹਾ। ਕੋਈ ਨਾ ਤਾਂ ਸਫਾਈ ਸਫੂਈ ਦਾ ਸਰਕਾਰ ਨੇ ਹਜੇ ਵੱਡਾ ਪ੍ਰਬੰਧ ਕੀਤਾ ਤੇ ਕਣਕ ਵੀ ਹੈ ਜਿਹੜੀ ਨਵੀਂ ਕਣਕ ਨਹੀਂ ਮੰਡੀ ਦੇ ਵਿੱਚ ਆਉਣੀ ਸ਼ੁਰੂ ਹੋਈ, ਪੁਰਾਣੀ ਕਣਕ ਜਿਹੜੀ ਕਿਸਾਨਾਂ ਦੇ ਕੋਲ ਪਈ ਹੈ ਉਹ ਮੰਡੀ ਦੇ ਵਿੱਚ ਆ ਰਹੀ ਹੈ। ਹਜੇ ਨਵੀਂ ਕਣਕ ਆ ਚਾਲੂ ਨਹੀਂ ਹੋਈ ਤੇ ਮੰਡੀ ਦਾ ਹਾਲਾਤ ਤੁਸੀਂ ਆਪ ਹੀ ਕੈਮਰਾ ਮਾਰ ਕੇ ਵੇਖ ਸਕਦੇ ਹੋ ਕਿ ਠੀਕ ਠਾਕ ਆਪਾਂ ਕਹਿ ਸਕਦੇ ਹਾਂ, ਨਾ ਜ਼ਿਆਦਾ ਵਧੀਆ ਕਹਿ ਸਕਦੇ ਤੇ ਨਾ ਜ਼ਿਆਦਾ ਮਾੜਾ ਕਹਿ ਸਕਦੇ।
ਸਰਕਾਰ ਵੱਲੋਂ ਅਦਾਨੀ ਨੂੰ ਲੈ ਕੇ ਜਿਹੜਾ ਐਤਕੀ ਕਿਹਾ ਗਿਆ, ਉਹਨੂੰ ਲੈ ਕੇ ਕਿਸਾਨ ਵੱਲੋਂ ਕੀ ਹੈ?
ਵੇਖੋ ਜੀ, ਕਿਸਾਨ ਸੰਯੁਕਤ ਮੋਰਚੇ ਵੱਲੋਂ 7 ਤਰੀਕ ਦੀ ਮੋਹਾਲੀ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ। ਕਿਸਾਨ ਆੜ੍ਹਤੀਏ ਦੇ ਨਾਲੋਂ ਆਪਦਾ ਨਾਤਾ ਜਿਹੜਾ ਨਹੀਂ ਟੁੱਟਣ ਦਊਗਾ, ਕਿਉਂਕਿ ਕਿਸਾਨ ਦੀ ਇੱਕ ਜਿਹੜੀ ਬੈਂਕ ਆ, ਜਿਹਨੂੰ ਅਸੀਂ ਪ੍ਰਾਈਵੇਟ ਬੈਂਕ ਕਹਿ ਦਿੰਦੇ ਆ, ਉਹ ਕਿਸਾਨ ਦੀ ਆੜ੍ਹਤੀਆ। ਜੇ ਸਾਡੀ ਆੜ੍ਹਤੀਆ ਬੈਂਕ ਖਤਮ ਹੋ ਗਈ, ਜਿੱਦਣ ਮੰਡੀਕਰਨ ਬੋਰਡ ਖਤਮ ਹੋ ਗਿਆ, ਉਦਣ ਆੜ੍ਹਤੀਏ ਕਿੱਥੇ ਇੱਥੇ ਕੁੱਲੀਆਂ ਪਾ ਕੇ ਤਾਂ ਬੈਠਣ ਨੂੰ ਹੀ ਰਹੇ। ਜਦੋਂ ਇਹਨਾਂ ਨੇ ਖਰਚੇ ਹੀ ਨਾ ਨਿਕਲੇ ਤੇ ਇਹਨਾਂ ਨੇ ਵੀ ਬਹਿ ਕੇ ਕੀ ਕਰਨਾ, ਇਹ ਵੀ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਜਾਣਗੇ। ਇਸ ਕਰਕੇ ਆੜ੍ਹਤੀਆ ਦਾ ਤੇ ਕਿਸਾਨ ਦਾ 9 ਮਾਸ ਦਾ ਰਿਸ਼ਤਾ ਜਿਹੜਾ ਸਾਡੇ ਪੁਰਖਾਂ ਤੋਂ ਚੱਲਦਾ ਆ ਰਿਹਾ, ਜਿਹੜੇ ਸਾਡੇ ਧੀਆਂ ਭੈਣਾਂ ਦੇ ਸਾਨੂੰ ਵਿਆਹ ਜਦੋਂ ਕਰਨੇ ਹੁੰਦੇ ਆ ਨਾ, ਉਦੋਂ ਅਸੀਂ ਇਹ ਸੋਚਦੇ ਹੁੰਦੇ ਆ ਕਿ ਸਾਡਾ ਆੜ੍ਹਤੀਆ ਬੈਠਾ 10 ਲੱਖ ਲਿਆਵਾਂਗੇ। ਸੋ ਉਹਦੇ ਲਈ 7 ਤਰੀਕ ਨੂੰ ਮੋਹਾਲੀ ਦੇ ਵਿੱਚ ਵੱਡੀ ਰੈਲੀ ਕੀਤੀ ਜਾਣੀ ਹੈ ਤੇ ਰੈਲੀ ਤੋਂ ਬਾਅਦ ਜੋ ਵੀ ਕਿਸਾਨ ਸੰਯੁਕਤ ਮੋਰਚੇ ਦਾ ਫੈਸਲਾ ਹੋਊਗਾ, ਤਕਰੀਬਨ ਤਕਰੀਬਨ ਇਹੀ ਫੈਸਲਾ ਆਊਗਾ, ਜਿੰਨੇ ਵੀ ਪੰਜਾਬ ਦੇ ਵਿੱਚ ਸ਼ੈਲੋ ਆ ਉਹ ਬੰਦ ਕੀਤੇ ਜਾਣਗੇ, ਮੰਡੀਆਂ ਦੇ ਵਿੱਚੋਂ ਮਾਲ ਆ ਜਿਹੜਾ ਸ਼ੈਲੋ 'ਚ ਜਾ ਸਕਦਾ, ਡਾਇਰੈਕਟ ਤੌਰ ਤੇ ਕਿਸਾਨ ਮਾਲ ਉੱਥੇ ਨਹੀਂ ਲਿਜਾਣਗੇ। ਧੰਨਵਾਦ ਜੀ।